ਚ ਅੱਗ ਕੱਢੇ ਪੁੱਤ ਬਲਕੌਰ ਦਾ, ਚ ਅੱਗ ਕੱਢੇ ਪੁੱਤ ਬਲਕੌਰ ਦਾ।
ਪੰਜਾਬੀ ਸਿੰਗਰ ਬਾਗੀ ਨੇ ਸੱਚ ਹੀ ਗਾਇਆ ਸੀ ਕਿ ਬੈਠਾ ਸਿਵਿਆਂ 'ਚੋਂ ਅੱਗ ਕੱਢੇ ਪੁੱਤ ਬਲਕੌਰ ਦਾ। ਸਿੱਧੂ ਮੂਸੇਵਾਲਾ ਨੂੰ ਇਸ ਦੁਨੀਆ ਤੋਂ ਗਿਆ ਨੂੰ 2 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਸਿੱਧੂ ਮੂਸੇਵਾਲਾ ਕਈ ਵੱਡੇ ਰਿਕਾਰਡ ਆਪਣੇ ਨਾਮ ਕਰ ਰਿਹਾ ਹੈ। ਹੁਣ ਜਿਹੜਾ ਰਿਕਾਰਡ ਸਿੱਧੂ ਮੂਸੇਵਾਲੇ ਦੇ ਨਾਮ ਹੋਇਆ ਹੈ, ਉਹ ਇਹ ਹੈ ਕਿ ਸਿੱਧੂ ਮੂਸੇਵਾਲਾ ਇੰਡੀਆ ਦਾ ਪਹਿਲਾ ਇੰਡੀਪੈਂਡੈਂਟ ਆਰਟਿਸਟ ਬਣ ਗਿਆ ਹੈ, ਜਿਸ ਤੇ ਕਿ 12 ਬਿਲੀਅਨ ਆਡੀਓਜ਼ ਡਿਜੀਟਲ ਸਟ੍ਰੀਮ ਪੂਰੇ ਹੋ ਚੁੱਕੇ ਹਨ। ਪੰਜਾਬ ਤੇ ਪੂਰੇ ਬਾਲੀਵੁੱਡ ਵਿੱਚ ਵੀ ਕੋਈ ਇੰਡੀਪੈਂਡੈਂਟ ਆਰਟਿਸਟ ਅਜਿਹਾ ਕਰਨ ਵਿੱਚ ਕਾਮਯਾਬ ਨਹੀਂ ਹੋਇਆ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਸਿੱਧੂ ਮੂਸੇਵਾਲੇ ਦੇ ਇੰਸਟਾਗ੍ਰਾਮ ਅਕਾਊਂਟ ਦੀ, ਤਾਂ ਉਸ ਉੱਪਰ ਵੀ 15 ਮਿਲੀਅਨ ਫਾਲੋਅਰ ਪੂਰੇ ਹੋ ਗਏ ਹਨ। ਸਿੱਧੂ ਦੇ ਜਾਣ ਤੋਂ ਬਾਅਦ ਵੀ ਪਿਆਰ ਕਰਨ ਵਾਲਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਜੇਕਰ ਗੱਲ ਕਰੀਏ ਬ੍ਰਿਟਿਸ਼ ਰੈਪਰ ਸਟੈਫਲੰਡਨ ਦੀ, ਤਾਂ ਉਸ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਆਪਣੀ ਆਉਣ ਵਾਲੀ ਐਲਬਮ ਬਾਰੇ ਇੱਕ ਵੀਡੀਓ ਅਪਲੋਡ ਕੀਤੀ ਹੈ, ਜਿਸ ਵਿੱਚ ਐਲਬਮ ਰਿਲੀਜ਼ ਡੇਟ 28 ਜੂਨ ਦੱਸੀ ਗਈ ਹੈ ਤੇ ਨਾਲ ਹੀ dilemma ਗੀਤ ਬਾਰੇ ਲਿਖਿਆ ਗਿਆ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਫੀਚਰਿੰਗ ਹੈ। ਸਿੱਧੂ ਮੂਸੇਵਾਲਾ ਦੇ ਫੈਨ ਚਾਹੁੰਦੇ ਸੀ ਕਿ ਇਹ dilemma ਗੀਤ 11 ਜੂਨ ਨੂੰ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਤੇ ਰਿਲੀਜ਼ ਹੋਣਾ ਚਾਹੀਦਾ ਹੈ, ਪਰ ਲੱਗਦਾ ਹੈ ਕਿ ਇਹ ਗੀਤ 28 ਜੂਨ ਨੂੰ ਪੂਰੀ ਐਲਬਮ ਦੇ ਨਾਲ ਹੀ ਰਿਲੀਜ਼ ਹੋਵੇਗਾ।
ਇਹ ਰੱਬ ਨੇ ਦਿੱਤਾ ਜੋ ਕੁਝ ਦਿੱਤਾ, ਕਿਸੇ ਤੋਂ ਮੰਗਿਆ ਨਹੀਂ ਸਾਲੇ ਦਾ, ਕਿਸੇ ਦਾ ਖੋਹਿਆ ਨਹੀਂ। ਇਹ ਐਂ ਹੀ ਚੱਲੂ ਜਿੰਨਾ ਚਿਰ ਉਹਨੇ ਦਿੱਤਾ।